ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਤੁਹਾਨੂੰ ਲੈ ਕੇ ਆਏ ਹਾਂ ਓਨਟਾਰੀਓ ਖਾਲਸਾ ਦਰਬਾਰ ਗੁਰਦੁਆਰਾ ਸਾਹਿਬ ਵਿਖੇ, ਜੋ ਕਿ ਡਿਕਸੀ ਗੁਰੂ ਘਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਸ ਗੁਰਦੁਆਰੇ ਦੇ ਵਿੱਚ ਹਾਲ ਹੀ ਦੇ ਵਿੱਚ ਸਰਬਸੰਮਤੀ ਦੇ ਨਾਲ ਨਵੀਂ ਕਮੇਟੀ ਦੀ ਚੋਣ ਕੀਤੀ ਗਈ ਹੈ ਤੇ ਗੁਰਦੁਆਰਾ ਸਾਹਿਬ ਦੀ ਨਵੀਂ ਕਮੇਟੀ ਜਿੱਦਾਂ ਹੀ ਬਣੀ ਤੇ ਉਸ ਤੋਂ ਦੋ ਦਿਨ ਬਾਅਦ ਹੀ ਇੱਥੇ ਕੰਸਟਰਕਸ਼ਨ ਫਿਰ ਤੋਂ ਸ਼ੁਰੂ ਕਰ ਦਿੱਤੀ ਗਈ ਹੈ। ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਇਸ ਕਮੇਟੀ ਦੇ ਵੱਲੋਂ ਬਹੁਤ ਚੰਗੇ ਚੰਗੇ ਗੁਰਦੁਆਰਾ ਸਾਹਿਬ ਦੇ ਲਈ ਕਾਰਜ ਕੀਤੇ ਗਏ ਨੇ ਤੇ ਹੁਣ ਫਿਰ ਤੋਂ ਇੱਥੇ ਨਵੀਂ ਕੰਸਟਰਕਸ਼ਨ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਮੇਰੇ ਪਿੱਛੇ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਕੰਸਟਰਕਸ਼ਨ ਚੱਲ ਰਹੀ ਹੈ ਤੇ ਹੁਣ ਅਸੀਂ ਸਿੱਧਾ ਅੰਦਰ ਚੱਲਦੇ ਹਾਂ ਤੇ ਗੁਰਦੁਆਰਾ ਸਾਹਿਬ ਦੀ ਜੋ ਨਵੀਂ ਕਮੇਟੀ ਬਣੀ ਹੈ ਤੇ ਪ੍ਰਧਾਨ ਸਾਹਿਬ ਹਰਪਾਲ ਸਿੰਘ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਹੁਣ ਨਵੇਂ ਕਾਰਜ ਉਹਨਾਂ ਦੇ ਵੱਲੋਂ ਕੀ ਸ਼ੁਰੂ ਕੀਤੇ ਜਾ ਰਹੇ ਨੇ ਤੇ ਇਸ ਜਗ੍ਹਾ ਤੇ ਹੁਣ ਨਵਾਂ ਕੀ ਬਣਾਇਆ ਜਾ ਰਿਹਾ ਹੈ। ਤੇ ਸਰ, ਜਿਵੇਂ ਕਿ ਇਸ ਵਾਰੀ ਸਰਬਸੰਮਤੀ ਦੇ ਨਾਲ ਨਵੀਂ ਕਮੇਟੀ ਹੁਣ ਬਣ ਚੁੱਕੀ ਹੈ, ਤਾਂ ਸਭ ਤੋਂ ਪਹਿਲਾਂ ਮੈਂ ਇਹ ਚਾਹੂੰਗੀ ਕਿ ਆਪਾਂ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰੀਏ ਕਿ ਕਿੰਨੇ ਸਾਲਾਂ ਦੇ ਬਾਅਦ ਇਹ ਜੋ ਸਰਬਸੰਮਤੀ ਦੇ ਨਾਲ ਨਵੀਂ ਕਮੇਟੀ ਬਣੀ ਹੈ।
ਹਾਂਜੀ, ਅ, ਸਮੂਹ ਸੰਗਤ ਨੂੰ ਜੋ ਹਮਦਰਦ ਟੀਵੀ ਦੇਖ ਰਹੀ ਆ, ਉਹਨਾਂ ਨੂੰ ਦੁਬਾਰਾ ਫੇਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਕਮੇਟੀ ਹੈ ਬਣੀ ਆ, ਇਹਦੀ ਵਧਾਈਦਾਰ ਸਮੂਹ ਸੰਗਤ ਆ, ਜਿਨ੍ਹਾਂ ਨੇ ਪੱਚੀ ਸਾਲਾਂ ਬਾਅਦ ਸਰਬਸੰਮਤੀ ਦੇ ਨਾਲ ਜੋ ਪਿਛਲੀਆਂ ਕਮੇਟੀਆਂ ਆਈਆਂ, ਫਾਊਂਡਰ ਮੈਂਬਰ ਆਏ, ਜੋ ਗੁਰਦੁਆਰਾ ਸਾਹਿਬ ਦੇ ਕਮੇਟੀਆਂ ਨੇ ਕੰਮ ਕੀਤੇ, ਬਹੁਤ ਵਧੀਆ ਕੀਤੇ। ਸਾਡੇ ਤੋਂ ਪਹਿਲਾਂ ਜਿਹੜੀਆਂ ਆਈਆਂ ਕਮੇਟੀਆਂ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜੋ ਇੱਕ ਮਨਾਂ ਦੇ ਵਖਰੇਵੇਂ ਸੀ, ਜਿਨ੍ਹਾਂ ਦੇ ਵੀ ਸੀ, ਜਿੰਨੀਆਂ ਵੀ ਪਿਛਲੇ ਵਾਰੀ ਗਰੁੱਪ ਬਣੇ ਹੋਏ ਸੀ, ਅਸੀਂ ਸਪੈਸ਼ਲ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਸ ਵੇਰ ਸਿਰ ਜੋੜ ਕੇ ਇਹ ਸਰਬਸੰਮਤੀ ਕੀਤੀ। ਸਮੂਹ ਉਹਨਾਂ ਸੇਵਾਦਾਰਾਂ ਦਾ, ਉਹਨਾਂ ਕਮੇਟੀਆਂ ਦਾ, ਜਿਹੜੀਆਂ ਪਿਛਲੇ ਟਾਈਮਾਂ ਦੇ ਵਿੱਚ ਵੱਖਰੀ ਵੱਖਰੇ ਗਰੁੱਪਾਂ ਵਿੱਚ ਸੇਵਾ ਨਿਭਾ ਰਹੀਆਂ ਸੀ, ਉਹਨਾਂ ਨੇ ਅੱਜ ਇੱਕ ਮੁੱਠ ਹੋ ਕੇ ਸਰਬਸੰਮਤੀ, ਸੱਤ ਹਜ਼ਾਰ ਅੱਠ ਮੈਂਬਰਾਂ ਦੇ ਵਿੱਚੋਂ ਜੋ ਸਰਬਸੰਮਤੀ ਹੋਣੀ ਬਹੁਤ ਘੱਟ ਆ, ਪਰ ਅਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਹਾਂ ਕਿ ਜੋ ਗੁਰੂ ਸਾਹਿਬ ਨੇ ਇਸ ਟਾਈਮ ਸਭ ਤੇ ਮਿਹਰ ਕੀਤੀ। ਅਸੀਂ ਸਮੂਹ ਸੰਗਤ ਦਾ, ਸਮੂਹ ਮੈਂਬਰਾਂ ਦਾ, ਸਮੂਹ ਉਹਨਾਂ ਜਿਹੜੇ ਸਾਡੇ ਸੀਨੀਅਰ ਆ, ਉਹਨਾਂ ਦਾ ਧੰਨਵਾਦ ਕਰਦੇ ਕਿ ਜਿਨ੍ਹਾਂ ਨੇ ਸਿਰ ਜੋੜ ਕੇ ਇਸ ਵਾਰੀ ਇਹ ਸਰਬਸੰਮਤੀ ਕੀਤੀ।
ਤੇ ਜਿਵੇਂ ਕਿ ਚੋਣਾਂ ਹੁੰਦੀਆਂ ਨੇ ਤਾਂ ਇਹ ਕਿੰਨੇ ਸਾਲਾਂ ਦੇ ਬਾਅਦ ਹੁੰਦੀਆਂ ਨੇ ਤੇ ਕਿੰਨੇ ਮੈਂਬਰੀ ਕਮੇਟੀ ਬਣਾਈ ਜਾਂਦੀ ਹੈ?
ਹਾਂਜੀ, ਤਿੰਨ ਸਾਲ ਬਾਅਦ ਹੁੰਦੀਆਂ, ਇਹ ਗਿਆਰਾਂ ਮੈਂਬਰੀ ਕਮੇਟੀ ਹੁੰਦੀ ਹੈ ਜੀ।
ਤੇ ਇਸ ਵਾਰ ਨਵੀਂ ਕਮੇਟੀ ਵਿੱਚ ਕੁਝ ਬਦਲਾਵ ਵੀ ਆਇਆ ਹੈ?
ਅਹ ਨਹੀਂ ਜੀ, ਕੋਈ ਜ਼ਿਆਦਾ ਬਦਲਾਅ ਨਹੀਂ ਆਇਆ। ਅਹ ਸੈਕਟਰੀ ਸਾਡੇ ਪਰਮਜੀਤ ਸਿੰਘ ਉਸ ਤਰ੍ਹਾਂ ਹੀ ਰਹਿ ਗਏ ਤੇ ਜਿਹੜੇ ਸਰਬਜੀਤ ਸਿੰਘ ਉਹ ਅਸਿਸਟੈਂਟ ਸੈਕਟਰੀ ਆ ਗਏ ਤੇ ਭੁਪਿੰਦਰ ਸਿੰਘ ਬਾਠ ਜੋ ਖਜ਼ਾਨਚੀ ਸੀ, ਉਹਨਾਂ ਦੇ ਨਾਲ ਹੁਣ ਖਜ਼ਾਨਚੀ ਨਵਦੀਪ ਅਹ ਹਾਂਜੀ ਨਵਜੀਤ ਸਿੰਘ ਆ ਗਏ ਤੇ ਬਾਕੀ ਸਾਰੇ ਅਹੁਦੇ ਉਸ ਤਰ੍ਹਾਂ ਹੀ ਹਨ।
ਅ, ਤੇ ਪ੍ਰਧਾਨ ਜੀ, ਅ, ਜਿਵੇਂ ਕਿ ਪਿਛਲੇ ਤਿੰਨ ਸਾਲਾਂ ਤੋਂ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਸਾਰੇ ਦੇਖ ਰਹੇ ਹਾਂ ਕਿ ਬਹੁਤ ਚੰਗੇ ਚੰਗੇ ਨਵੇਂ ਇੱਥੇ ਕਾਰਜ ਕੀਤੇ ਜਾ ਰਹੇ ਨੇ, ਬਹੁਤ ਕੁਝ ਨਵਾਂ ਬਣਾਇਆ ਵੀ ਜਾ ਰਿਹਾ। ਤਾਂ ਇੱਕ ਵਾਰੀ ਦਰਸ਼ਕਾਂ ਨਾਲ ਉਹਦੇ ਬਾਰੇ ਵੀ ਚਾਨਣਾ ਪਾ ਦਈਏ ਕਿ ਕੀ ਕੀ ਹੁਣ ਤੱਕ ਕੰਮ ਹੋ ਚੁੱਕਿਆ ਹੈ।
ਬਿਲਕੁਲ ਜੀ, ਜਿਸ ਤਰ੍ਹਾਂ ਅ, ਕੀਰਤਪੁਰ ਪਾਰਕ ਬਣੀ, ਉਸ ਦੇ ਨਾਲ ਹੀ ਅ, ਜਿਹੜੀ ਆਪਣੇ ਲੰਗਰ ਹਾਲ ਦੀ ਸੇਵਾ ਹੋਈ, ਪੰਜ ਨੰਬਰ ਹਾਲ ਸੱਚਖੰਡ ਸਾਹਿਬ ਦੀ ਸੇਵਾ ਹੋਈ, ਉਸ ਦੇ ਨਾਲ ਹੀ ਜੋ ਐਲੀਵੇਟਰ ਦੀ ਸੇਵਾ ਹੋਈ। ਤੇ ਬਾਹਰ ਤੁਸੀਂ ਦੇਖਿਆ ਹੋਣਾ ਕਿ ਜਿਸ ਤਰ੍ਹਾਂ ਲੈਂਡਸਕੇਪਿੰਗ ਦਾ ਕੰਮ ਹੋਇਆ ਤੇ ਇਹ ਸੰਗਤ ਦੇ ਸਹਿਯੋਗ ਦੇ ਨਾਲ ਹੋਇਆ। ਅਸੀਂ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਆਉਣ ਵਾਲੇ ਕਾਰਜ ਹਨ, ਉਹ ਹੁਣ ਸ਼ੁਰੂ ਹੋ ਚੁੱਕੇ ਹਨ। ਜੋ ਇੱਥੇ ਕਾਫੀ ਮੰਗ ਸੀ ਸੰਗਤ ਦੀ ਕਿ ਜੋ ਆਪਣੇ ਇਲੈਕਟ੍ਰਿਕ ਕਾਰਾਂ ਹਨ, ਉਹਨਾਂ ਲਈ ਚਾਰਜਰ ਦੀ, ਈਵੀ ਚਾਰਜ ਜੋ ਹੈ ਉਹ ਹੁਣ ਸ਼ੁਰੂ ਹੋ ਚੁੱਕਾ। ਉਸ ਦੀ ਇਸ ਵੇਲੇ ਫਾਊਂਡੇਸ਼ਨ ਪੈ ਰਹੀ ਆ, ਉਹ ਵੀ ਤਕਰੀਬਨ ਦੋ ਕੁ ਵੀਕਾਂ ਦੇ ਵਿੱਚ ਵਿੱਚ ਉਹ ਵੀ ਲੱਗ ਕੇ ਤਿਆਰ ਹੋ ਜਾਣਾ। ਉਸ ਤੋਂ ਉਪਰੰਤ ਜੋ ਸਾਡੇ ਕੋਲ ਬੈਸਟ ਹਾਲ ਦਾ ਪਰਮਿਟ ਆ ਚੁੱਕਾ, ਉਹ ਵੀ ਸਾਡੇ ਸਿਰਫ ਗੈਸ ਲਾਈਨ ਦੀ ਥੋੜ੍ਹੀ ਜਿਹੀ ਟਰਬਲ ਕਰਕੇ ਗੈਸ ਲਾਈਨ ਇੱਥੋਂ ਮੂਵ ਹੋ ਜਾਣੀ ਹੈ ਤੇ ਉਸ ਦੇ ਨਾਲ ਹੀ ਤਕਰੀਬਨ ਦੋ ਤੋਂ ਤਿੰਨ ਵੀਕ ਦੇ ਵਿੱਚ ਉਹ ਵੀ ਕੰਮ ਸ਼ੁਰੂ ਹੋ ਜਾਣਾ। ਤੇ ਉਸ ਤੋਂ ਉਪਰੰਤ ਜੋ ਸਾਡਾ ਇੱਕ ਸੁਪਨਾ ਆ ਇਸ ਗੁਰਦੁਆਰਾ ਸਾਹਿਬ ਦਾ, ਜੋ ਕਿ ਇੱਥੇ ਕਨ੍ਹਈਆ ਭਾਈ ਕਨ੍ਹਈਆ ਜੀ ਪਾਰਕ ਬਣਾਈ ਜਾਵੇ, ਉਹ ਡਿਕਸੀ ਐਂਡ ਡੈਰੀ ਦੇ ਕਾਰਨਰ ਤੇ, ਉਹ ਵੀ ਇਸ ਦੋ ਢਾਈ ਮਹੀਨੇ ਤੋਂ ਸ਼ੁਰੂ ਹੋ ਜਾਣੀ ਹੈ ਵੀ ਉਹ ਵੀ ਇੱਕ ਪਾਰਕ ਦਾ ਕੰਮ ਕਾਰਜ ਜੋ ਹੈ ਸ਼ੁਰੂ ਹੋ ਜਾਣਾ। ਇਹ ਜਿੰਨੇ ਵੀ ਕਾਰਜ ਸ਼ੁਰੂ ਹੋਣੇ, ਇਹ ਸੰਗਤ ਦੇ ਸਹਿਯੋਗ ਦੇ ਨਾਲ ਹੋਣੇ ਆ। ਸਾਨੂੰ ਉਹਨਾਂ ਕਾਰਜਾਂ ਦੇ ਵਿੱਚ ਤੁਹਾਡੇ ਜਿੱਥੇ ਯੋਗਦਾਨ ਦੀ ਲੋੜ ਆ, ਤੁਹਾਡੇ ਸੁਝਾਵਾਂ ਦੀ ਵੀ ਲੋੜ ਹੈਗੀ ਆ। ਅਸੀਂ ਇਹੀ ਬੇਨਤੀ ਕਰਦੇ ਹਾਂ ਜੀ।
ਤਾਂ ਹਰ ਸਾਲ ਜਿਵੇਂ ਵਿਸਾਖੀ ਮੌਕੇ ਨਿਸ਼ਾਨ ਸਾਹਿਬ ਦੀ ਸੇਵਾ ਵੀ ਕੀਤੀ ਜਾਂਦੀ ਹੈ ਇੱਥੇ, ਤਾਂ ਇਸ ਵਾਰ ਦਾ ਕੀ ਉਹਦਾ ਪ੍ਰੋਗਰਾਮ ਹੈ?
ਹਾਂਜੀ, ਬਿਲਕੁਲ ਜੀ। ਇਸ ਜੋ ਆਉਣ ਵਾਲਾ ਐਤਵਾਰ ਛੇ ਅਪ੍ਰੈਲ ਇੱਕ ਵਜੇ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਦੀ ਸੇਵਾ ਹੋਊਗੀ। ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਉਹ ਚੋਲਾ ਸਾਹਿਬ ਦੀ ਜਦੋਂ ਸੇਵਾ ਹੋਣੀ ਹੈ, ਗੁਰਦੁਆਰਾ ਸਾਹਿਬ ਜ਼ਰੂਰ ਪਹੁੰਚੇ ਤੇ ਇਸ ਵਿੱਚ ਹਿੱਸਾ ਪਾਈਏ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਤੇ ਜੋ ਵਿਸਾਖੀ ਆ, ਉਹ ਤੇਰਾਂ ਅਪ੍ਰੈਲ ਨੂੰ ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਉਸ ਦੇ ਵਿੱਚ ਵੀ ਹੁੰਮ ਹੁਮਾ ਕੇ ਪਹੁੰਚੀਏ ਗੁਰਦੁਆਰਾ ਸਾਹਿਬ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਉਸ ਤੋਂ ਉਪਰੰਤ ਜੋ ਨਗਰ ਕੀਰਤਨ ਜੋ ਹੋਣ ਜਾ ਰਹੇ ਨੇ ਸਤਾਈ ਅਪ੍ਰੈਲ ਨੂੰ, ਉਹਦੇ ਵਿੱਚ ਵੀ ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਉੱਥੇ ਵੀ ਵੱਧ ਤੋਂ ਵੱਧ ਪਹੁੰਚੀਏ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ।
ਤੇ ਤੁਸੀਂ ਸੰਗਤਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਅ, ਹਮਦਰਦ ਹਮਦਰਦ ਟੀਵੀ ਦੇਖ ਰਹੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜੋ ਖਾਲਸਾ ਸਾਜਨਾ ਦਿਵਸ ਜੋ ਐਤਵਾਰ ਨੂੰ ਤੇਰਾਂ ਤਰੀਕ ਨੂੰ ਆ ਰਿਹਾ ਹੈ, ਸੰਗਤਾਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਸਾਹਿਬ ਪਹੁੰਚ ਕੇ ਹੁੰਮ ਹੁਮਾ ਹੁੰਮ ਹੁਮਾ ਕੇ ਪਹੁੰਚ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸਵੇਰ ਤੋਂ ਕੀਰਤਨ, ਕਥਾ ਤੇ ਢਾਡੀ ਸਮਾਗਮ ਹੋਣਗੇ ਤੇ ਅ, ਗੁਰਦੁਆਰਾ ਸਾਹਿਬ ਪਹੁੰਚ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਅਸੀਂ ਇਹੀ ਬੇਨਤੀ ਕਰਦੇ ਹਾਂ। ਨਾਲ ਹੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਗੁਰਦੁਆਰਾ ਸਾਹਿਬ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਆ ਕਰੋ, ਕਿਉਂਕਿ ਬੱਚਿਆਂ ਨੂੰ ਜੋੜਨਾ ਬਹੁਤ ਜ਼ਰੂਰੀ ਹੈ, ਕਿ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਾਡਾ ਧਰਮ ਕੀ ਹੈ, ਸਾਡਾ ਇਤਿਹਾਸ ਕੀ ਹੈ। ਬੱਚਿਆਂ ਨੂੰ ਜੇ ਬੱਚਾ ਇਹ ਇਹਨਾਂ ਬੱਚਿਆਂ ਨੇ ਅੱਗੇ ਜਾ ਕੇ ਆਪਣੇ ਇਹ ਇਹ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਕਰਨੀ ਹੈ, ਆਪਾਂ ਇੱਥੇ ਬੈਠੇ ਨਹੀਂ ਰਹਿਣਾ। ਅਸੀਂ ਪਰਿਵਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ, ਕਿਉਂਕਿ ਇੱਥੇ ਜੁਲਾਈ ਦੇ ਵਿੱਚ ਦੋ ਵੀਕ ਦਾ ਕੈਂਪ ਲੱਗਦਾ ਹੈ, ਉਸ ਦੇ ਵਿੱਚ ਜ਼ਰੂਰ ਇਹਨਾਂ ਬੱਚਿਆਂ ਨੂੰ ਰਜਿਸਟਰ ਕਰਾਓ। ਇਹ ਸਾਡੀ ਸੰਗਤਾਂ ਨੂੰ ਬਹੁਤ ਬੇਨਤੀ ਹੈ ਕਿ ਜ਼ਰੂਰ ਲੈ ਕੇ ਆਓ ਬੱਚਿਆਂ ਨੂੰ, ਤਾਂ ਬੱਚੇ ਧਰਮ ਦੇ ਇਤਿਹਾਸ ਨਾਲ ਜੁੜ ਸਕਣ।
ਤਾਂ ਹੁਣੇ ਗੱਲ ਕੀਤੀ ਗੁਰਦੁਆਰਾ ਸਾਹਿਬ ਦੇ ਦੇ ਪ੍ਰਧਾਨ ਤੇ ਹੋਰ ਕਮੇਟੀ ਮੈਂਬਰਾਂ ਦੇ ਨਾਲ, ਤੇ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਵੱਲੋਂ ਕਮੇਟੀ ਬਣਨ ਦੇ ਸਾਰ ਹੀ ਨਵੀਂ ਕੰਸਟਰਕਸ਼ਨ ਇੱਥੇ ਸ਼ੁਰੂ ਕਰ ਦਿੱਤੀ ਗਈ ਹੈ, ਨਵੇਂ ਕਾਰਜ। ਤੇ ਇਹ ਜੋ ਇੱਥੇ ਕੰਸਟਰਕਸ਼ਨ ਚੱਲ ਰਹੀ ਹੈ, ਉਹਨਾਂ ਨੇ ਇਹ ਵੀ ਦੱਸਿਆ ਕਿ ਇੱਥੇ ਇਲੈਕਟ੍ਰੋਨਿਕ ਕਾਰਾਂ ਦੇ ਲਈ ਚਾਰਜਿੰਗ ਪੁਆਇੰਟ ਬਣਾਇਆ ਜਾ ਰਿਹਾ। ਬਹੁਤ ਜ਼ਿਆਦਾ ਡਿਮਾਂਡ ਸੀ ਜੋ ਇੱਥੇ ਗੁਰੂ ਘਰ ਦੇ ਵਿੱਚ ਸੰਗਤਾਂ ਆਉਂਦੀਆਂ ਸੀ, ਤੇ ਉਹਨਾਂ ਦੀ ਹੁਣ ਸੰਗਤਾਂ ਦੀ ਡਿਮਾਂਡ ਵੀ ਪੂਰੀ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਹੋਰ ਪਾਰਕ ਵੀ ਬਣ ਰਹੀ ਹੈ ਤੇ ਇਸ ਸਾਲ ਦੇ ਅਖੀਰ ਤੱਕ ਹੋਰ ਕਾਫੀ ਸਾਰੇ ਨਵੇਂ ਪ੍ਰੋਜੈਕਟ ਦੀ ਸ਼ੁਰੂਆਤ ਵੀ ਹੋ ਰਹੀ ਹੈ ਤੇ ਕਈ ਪ੍ਰੋਜੈਕਟਸ ਸਫਲਤਾਪੂਰਨ ਸਮਾਪਤ ਵੀ ਹੋ ਰਹੇ ਨੇ। ਉਮੀਦ ਹੈ ਤੁਹਾਨੂੰ ਅੱਜ ਦੀ ਗੱਲਬਾਤ ਤੇ ਚੰਗੀ ਲੱਗੀ ਹੋਵੇਗੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।